ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ। ਸੰਗਤ ਜੀ, ਇਸ ਵਾਰ ਸੰਗਰਾਂਦ ਤੇ ਮਾਚਿਸ ਦੀ ਡੱਬੀ ਦਾ ਇਹ ਉਪਾਅ ਕਰ ਲਓ, ਤੁਹਾਡੇ ਘਰ ਦੇ ਵਿੱਚ ਲਹਿਰਾਂ ਬਹਿਰਾਂ ਹੋ ਜਾਣਗੀਆਂ। ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਸਾਂਝੀ ਕਰਾਂਗੇ ਕਿ ਜਿਹੜੇ ਭੈਣ ਭਰਾਵਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਉਹ ਹਰ ਪਾਸੇ ਤੋਂ ਥੱਕ ਹਾਰ ਚੁੱਕੇ ਹਨ, ਉਹਨਾਂ ਦਾ ਕੋਈ ਕੰਮ ਨਹੀਂ ਬਣ ਰਿਹਾ, ਕੋਈ ਵੀ ਕੰਮ ਸ਼ੁਰੂ ਕਰਦੇ ਹਨ ਸਿਰੇ ਨਹੀਂ ਚੜ੍ਹਦਾ, ਤਾਂ ਸੰਗਤ ਜੀ, ਅੱਜ ਦੀ ਵੀਡੀਓ ਉਹਨਾਂ ਦੇ ਲਈ ਬਹੁਤ ਹੀ ਖਾਸ ਹੈ, ਕਿਉਂਕਿ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਉਪਾਅ ਸਾਂਝਾ ਕਰਨ ਵਾਲੇ ਹਾਂ। ਕਈ ਭੈਣ ਭਰਾਵਾਂ ਨੂੰ ਇਸ ਦੇ ਨਾਲ ਬਹੁਤ ਹੀ ਜ਼ਿਆਦਾ ਫਾਇਦਾ ਹੋਇਆ ਹੈ, ਜਿਸ ਕਰਕੇ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ। ਇਸ ਲਈ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਜ਼ਰੂਰ ਸੁਣਨਾ। ਸਾਧ ਸੰਗਤ ਜੀ, ਜਿਹੜੇ ਭੈਣ ਭਰਾਵਾਂ ਦਾ ਕਹਿਣਾ ਹੁੰਦਾ ਹੈ ਕਿ ਅਸੀਂ ਲੋਕਾਂ ਨੂੰ ਵਹਿਮਾਂ ਭਰਮਾਂ ਵਿੱਚ ਪਾਉਂਦੇ ਹਾਂ, ਗੁਰਬਾਣੀ ਦੇ ਨਾਲੋਂ ਤੋੜਦੇ ਹਾਂ ਤੇ ਵਹਿਮਾਂ ਭਰਮਾਂ ਵਿੱਚ ਪਾਉਂਦੇ ਹਾਂ। ਸਭ ਤੋਂ ਪਹਿਲਾਂ ਤਾਂ ਸੰਗਤ ਜੀ, ਜੇਕਰ ਅਸੀਂ ਆਪਣੇ ਭਲੇ ਲਈ ਆਪਣੇ ਘਰ ਦੇ ਵਿੱਚ ਇਹ ਉਪਾਅ ਕਰ ਲਵਾਂਗੇ, ਇਹ ਸਾਨੂੰ ਇਹ ਨਹੀਂ ਸਿਖਾਉਂਦੇ ਕਿ ਉਪਾਅ ਕਰਨਾ ਹੈ, ਅਸੀਂ ਗੁਰਬਾਣੀ 'ਤੇ ਡਿਪੈਂਡ ਹਾਂ, ਅਸੀਂ ਗੁਰਬਾਣੀ ਨਹੀਂ ਪੜ੍ਹਨੀ, ਸਿਰਫ ਇਹ ਉਪਾਅ ਹੀ ਕਰਨੇ ਹਨ। ਅਸੀਂ ਗੁਰਬਾਣੀ ਦਾ ਜਾਪ ਕਰਨ ਲਈ ਵੀ ਸੰਗਤ ਜੀ ਕਹਿੰਦੇ ਹਾਂ ਜਾਂ ਗੁਰਬਾਣੀ ਤੋਂ ਅਸੀਂ ਰੋਕਿਆ ਵੀ ਨਹੀਂ ਹੈ। ਸਾਧ ਸੰਗਤ ਜੀ, ਇਹ ਤਾਂ ਆਪਣੀ ਸੋਚ ਹੈ। ਜਿਨ੍ਹਾਂ ਦੇ ਘਰ ਦੇ ਵਿੱਚ ਹਰ ਸਮੇਂ ਗੁਰਬਾਣੀ ਦਾ ਜਾਪ ਹੁੰਦਾ ਹੈ, ਜੇਕਰ ਜ਼ਿੰਦਗੀ ਵਿੱਚ ਉਹਨਾਂ ਨੂੰ ਕੋਈ ਨਾ ਕੋਈ ਦੁੱਖ ਤਕਲੀਫ ਆ ਜਾਂਦੀ ਹੈ ਤਾਂ ਉਹ ਵੀ ਉਪਾਅ ਕਰਨਾ ਸ਼ੁਰੂ ਕਰ ਦਿੰਦੇ ਹਨ, ਕਿਉਂਕਿ ਦੁਖੀ ਹੋਇਆ ਬੰਦਾ ਤਾਂ ਸੰਗਤ ਜੀ ਕਿਸੇ ਨਾ ਕਿਸੇ ਰਸਤੇ 'ਤੇ ਜਾ ਕੇ ਸੋਚਦਾ ਹੀ ਹੈ ਕਿ ਕਿੱਧਰੋਂ ਹੀ ਮੇਰਾ ਭਲਾ ਹੋ ਜਾਵੇ, ਤਾਂ ਇਹ ਉਪਾਅ ਜ਼ਰੂਰ ਕਰਦੇ ਹਨ। ਤਾਂ ਸਾਧ ਸੰਗਤ ਜੀ, ਅੱਜ ਦੀ ਵੀਡੀਓ ਉਹਨਾਂ ਭੈਣ ਭਰਾਵਾਂ ਦੇ ਲਈ ਹੈ ਜੋ ਹਰ ਪਾਸੇ ਤੋਂ ਥੱਕ ਹਾਰ ਚੁੱਕੇ ਹਨ, ਉਹਨਾਂ ਦਾ ਕੋਈ ਵੀ ਕੰਮ ਨਹੀਂ ਬਣਦਾ। ਉਪਾਅ ਲੈ ਕੇ ਸਾਧ ਸੰਗਤ ਜੀ ਕਿਵੇਂ ਕਰਨਾ ਹੈ ਤੇ ਕਦੋਂ ਕਰਨਾ ਹੈ, ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਦੱਸਾਂਗੇ। ਸਾਧ ਸੰਗਤ ਜੀ, ਅਸੀਂ ਮਾਚਿਸ ਦੀ ਡੱਬੀ ਨਾਲ ਇਹ ਉਪਾਅ ਕਰਨਾ ਹੈ। ਸੰਗਰਾਂਦ ਵਾਲੀ ਰਾਤ ਨੂੰ ਵੀ ਕਰ ਸਕਦੇ ਹਾਂ, ਦਿਨੇ ਵੀ ਕਰ ਸਕਦੇ ਹਾਂ। ਇਹ ਉਪਾਅ ਮਾਚਿਸ ਦੀ ਡੱਬੀ ਦਾ ਸੰਬੰਧ ਰੱਖਦਾ ਹੈ। ਸੰਗਤ ਜੀ, ਰਾਹੂ ਤੇ ਕੇਤੂ ਨਾਲ ਇਸ ਦਾ ਸੰਬੰਧ ਹੈ, ਕਿਉਂਕਿ ਜੋ ਮਾਚਿਸ ਦੀ ਤੀਲੀ ਹੁੰਦੀ ਹੈ, ਡੱਬੀ ਹੁੰਦੀ ਹੈ, ਉਸ ਦੇ ਅੱਗੇ ਜੋ ਲਿਖਿਆ ਹੁੰਦਾ ਹੈ ਵਿਰੋਧ ਹੁੰਦਾ ਹੈ।
ਉਹ ਰਾਹੂ ਤੇ ਕੇਤੂ ਨਾਲ ਜੁੜਿਆ ਹੁੰਦਾ ਹੈ। ਇਸ ਤਰ੍ਹਾਂ ਸਾਧ ਸੰਗਤ ਜੀ, ਅਸੀਂ ਮਾਚਿਸ ਦੀ ਡੱਬੀ ਨਾਲ ਆਪਣੇ ਘਰ ਵਿੱਚ ਉਪਾਅ ਕਰ ਲੈਂਦੇ ਹਾਂ ਤੇ ਸਾਡੇ ਘਰ ਵਿੱਚ ਬਹੁਤ ਹੀ ਜ਼ਿਆਦਾ, ਜਿੰਨਾ ਵੀ ਕਹਿ ਸਕਦੇ ਹਾਂ, ਸਾਡੇ ਘਰ ਵਿੱਚ ਪਰਿਵਰਤਨ ਆਉਣਾ ਸ਼ੁਰੂ ਹੋ ਜਾਵੇਗਾ। ਸਾਡੇ ਘਰ ਵਿੱਚ ਚੇਂਜ ਜ਼ਰੂਰ ਆਉਂਦਾ ਹੈ। ਜਿਵੇਂ ਸਾਡੇ ਘਰ ਵਿੱਚ ਪਰੇਸ਼ਾਨੀਆਂ ਨੇ, ਪੈਸਾ ਨਹੀਂ ਆਉਂਦਾ ਤੇ ਸਾਡੇ ਘਰ ਵਿੱਚ ਕਲੇਸ਼ ਹੈ ਘਰ ਵਿੱਚ। ਸੰਗਤ ਜੀ, ਜਿਵੇਂ ਤੁਹਾਡੇ ਬੱਚੇ ਹਨ, ਉਹ ਬੁਰੀਆਂ ਆਦਤਾਂ ਦੇ ਵਿੱਚ ਪੈ ਚੁੱਕੇ ਹਨ, ਗਲਤ ਸੰਗਤ ਦਾ ਸ਼ਿਕਾਰ ਹੋਏ ਹਨ, ਤੁਹਾਡੇ ਕਹਿਣੇ ਤੋਂ ਬਾਹਰ ਹਨ। ਤੇ ਜੇਕਰ ਅਸੀਂ ਕਿਸੇ ਵੀ ਸਮੇਂ ਆਪਣੇ ਘਰ ਵਿੱਚ ਜਦੋਂ ਕੋਈ ਨਵਾਂ ਕੰਮ ਸ਼ੁਰੂ ਕਰਦੇ ਹਾਂ, ਉਹ ਸਾਡਾ ਜਿਹੜਾ ਕੰਮ ਹੈ ਉਹ ਨਹੀਂ ਬਣਦਾ। ਤਾਂ ਸਾਧ ਸੰਗਤ ਜੀ, ਮਨੁੱਖ ਆਪਣਾ ਕੰਮ ਚਲਾਉਣ ਦੇ ਲਈ ਕਾਫੀ ਪੈਸਾ ਵੀ ਖਰਚ ਕਰ ਲੈਂਦਾ ਹੈ, ਪਰ ਪੈਸਾ ਖਰਚ ਕਰਨ ਦੇ ਬਾਵਜੂਦ ਵੀ ਉਹਨਾਂ ਦਾ ਕੰਮ ਨਹੀਂ ਚੱਲਦਾ, ਕਿਉਂਕਿ ਉਹ ਤਾਂ ਕੰਮ ਹੁੰਦਾ ਹੀ ਨਹੀਂ ਆਪਣਾ। ਕਿਉਂਕਿ ਜਿਹੜੇ ਰਾਹੂ ਤੇ ਕੇਤੂ ਹਨ, ਸਾਡੇ ਕੱਲ੍ਹ 'ਤੇ ਮਾੜਾ ਪ੍ਰਭਾਵ ਪਾਉਂਦੇ ਹਨ। ਅਸੀਂ ਕੱਲ੍ਹ ਦੇ ਸਮੇਂ ਵਿੱਚ ਰਾਹੂ 'ਤੇ ਹਰ ਇੱਕ ਘਰ ਦੇ ਉੱਪਰ ਪ੍ਰਭਾਵ ਜ਼ਰੂਰ ਪਾਉਂਦੇ ਹਾਂ, ਕਿਉਂਕਿ ਇਹ ਜੋ ਸਮਾਂ ਹੈ ਕਲਯੁੱਗ ਦਾ ਸਮਾਂ ਹੈ। ਅੱਜ ਦੇ ਸਮੇਂ ਦੀ ਸਭ ਤੋਂ ਵੱਡੀ ਗੱਲ, ਜੇਕਰ ਕਿਸੇ ਦੇ ਕੋਲ ਪੈਸਾ ਹੈ ਤਾਂ ਉਹ ਦਿਖਾਉਣ ਦੇ ਲਈ ਕੁਝ ਨਾ ਕੁਝ ਕਰਦੇ ਹੀ ਰਹਿੰਦੇ ਹਨ ਤੇ ਲੋਕਾਂ ਨੂੰ ਇਹ ਪਤਾ ਲੱਗ ਜਾਵੇ ਕਿ ਸਾਡੇ ਕੋਲ ਪੈਸਾ ਹੈ। ਸੰਗਤ ਜੀ, ਇਹ ਚੀਜ਼ਾਂ ਅੱਜ ਦੇ ਸਮੇਂ ਵਿੱਚ ਬਹੁਤ ਹੀ ਜ਼ਿਆਦਾ ਵੱਧ ਚੁੱਕੀਆਂ ਹਨ, ਜਿਸ ਨੂੰ ਆਪਾਂ ਦਿਖਾਵਾ, ਇਹ ਸਭ ਕੁਝ ਜੋ ਵੀ ਹੁੰਦਾ ਹੈ ਰਾਹੂ ਕੇਤੂ ਦੇ ਕਰਕੇ ਹੁੰਦਾ ਹੈ। ਰਾਹੂ ਦੇ ਕਰਕੇ ਘਰ ਵਿੱਚ ਮੁਸ਼ਕਲਾਂ ਆਉਂਦੀਆਂ ਹਨ, ਲੜਾਈ ਝਗੜੇ ਕਲੇਸ਼ ਹੁੰਦੇ ਹਨ। ਤੇ ਤੁਸੀਂ ਜੋ ਵੀ ਸਮਝ ਲਓ, ਜਿਵੇਂ ਰਾਹੂ ਦੇ ਪ੍ਰਭਾਵ ਕਰਕੇ ਹੀ ਤੁਹਾਡੇ ਘਰ ਵਿੱਚ ਪਰੇਸ਼ਾਨੀਆਂ ਆ ਚੁੱਕੀਆਂ ਹੋਣਗੀਆਂ। ਇਸੇ ਤਰ੍ਹਾਂ ਜਿਹੜਾ ਅਸੀਂ ਅੱਜ ਮਾਚਿਸ ਦੀ ਡੱਬੀ ਦਾ ਉਪਾਅ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ, ਜੇਕਰ ਇਸ ਨੂੰ ਤੁਸੀਂ ਕਰ ਲੈਂਦੇ ਹੋ ਤਾਂ ਜਿਹੜਾ ਰਾਹੂ ਤੇ ਕੇਤੂ ਹੁੰਦਾ ਹੈ ਤੁਹਾਡੇ ਤੇ ਪ੍ਰਸੰਨ ਹੋ ਜਾਵੇਗਾ। ਜੇਕਰ ਰਾਹੂ ਖੁਸ਼ ਹੋ ਗਿਆ, ਜਿਹੜਾ ਗ੍ਰਹਿਾਂ ਦਾ ਸੰਬੰਧ ਹੁੰਦਾ ਹੈ ਹਰ ਇੱਕ ਇਨਸਾਨ ਤੇ ਅਸਰ ਪਾਉਂਦਾ ਹੈ। ਇੱਦਾਂ ਨਹੀਂ ਹੁੰਦਾ ਕਿ ਇਸ ਧਰਮ ਦਾ ਇਨਸਾਨ ਇਸ ਤੇ ਗ੍ਰਹਿਾਂ ਦਾ ਅਸਰ ਨਹੀਂ ਹੋਵੇਗਾ। ਹਰ ਇੱਕ ਮਨੁੱਖ ਤੇ ਸੰਗਤ ਜੀ ਗ੍ਰਹਿਾਂ ਦਾ ਅਸਰ ਹੁੰਦਾ ਹੈ। ਸਾਡੇ ਘਰ ਵਿੱਚ ਪਰੇਸ਼ਾਨੀ ਚੱਲਦੀ ਹੈ, ਕਲੇਸ਼ ਹੁੰਦਾ ਹੈ, ਸਭ ਗ੍ਰਹਿਾਂ ਦੀ ਜੋ ਵੀ ਪ੍ਰੋਬਲਮ ਹੁੰਦੀ ਹੈ, ਤੁਸੀਂ ਮੰਨੋ ਜਾਂ ਨਾ ਮੰਨੋ, ਉਹਨਾਂ ਦੀ ਆਪਣੀ ਸੋਚ ਹੁੰਦੀ ਹੈ। ਤੁਹਾਡੇ ਨਾਲ ਮਾਚਿਸ ਦੀ ਡੱਬੀ ਦਾ ਉਪਾਅ ਸਾਂਝਾ ਕਰਦੇ ਹਾਂ, ਪਰ ਉਸ ਤੋਂ ਪਹਿਲਾਂ ਸੰਗਤ ਜੀ ਤੁਹਾਡੇ ਨਾਲ ਜੋ ਛੋਟੇ-ਛੋਟੇ ਟਿਪਸ ਸਾਂਝੇ ਕਰਨੇ ਹਨ। ਜਿਵੇਂ ਸਾਧ ਸੰਗਤ ਜੀ, ਤੁਸੀਂ ਆਪਣੇ ਘਰ ਤੋਂ ਜਦੋਂ ਵੀ ਬਾਹਰ ਜਾਂਦੇ ਹੋ, ਜਿਵੇਂ ਅੱਜ ਕੱਲ੍ਹ ਦਾ ਸਮਾਂ ਕਲਯੁੱਗ ਦਾ ਹੈ, ਰਾਹੂ ਦਾ ਪ੍ਰਭਾਵ ਬੜਾ ਜ਼ਿਆਦਾ ਮਾੜਾ ਹੁੰਦਾ ਹੈ। ਸਾਰਿਆਂ ਦੇ ਘਰ ਵਿੱਚ ਇਸ ਤਰ੍ਹਾਂ ਦਾ ਮਾੜਾ ਪ੍ਰਭਾਵ ਪੈਂਦਾ ਹੈ। ਕਿਸੇ ਚੰਗੇ ਕੰਮ ਦੇ ਲਈ ਜਾ ਰਹੇ ਹੋ ਜਾਂ ਫਿਰ ਵੈਸੇ ਹੀ ਜਾ ਰਹੇ ਹੋ, ਤਾਂ ਸੰਗਤ ਜੀ ਕੋਸ਼ਿਸ਼ ਕਰੋ ਕਿ ਮਾਚਿਸ ਦੀ ਡੱਬੀ ਆਪਣੇ ਨਾਲ ਲੈ ਕੇ ਜਾਓ ਤੇ ਘਰ ਆ ਕੇ ਉਸ ਨੂੰ ਆਪਣੇ ਪੈਸੇ ਜਾਂ ਜੇਬ ਦੇ ਵਿੱਚ ਪਾਇਆ ਜਿਹੜਾ ਬਾਹਰ ਕੱਢ ਸਕਦੇ ਹੋ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੇ ਉੱਪਰ ਰਾਹੂ ਦਾ ਮਾੜਾ ਪ੍ਰਭਾਵ ਕਦੇ ਨਹੀਂ ਪਵੇਗਾ। ਤੇ ਸਾਧ ਸੰਗਤ ਜੀ, ਜਦੋਂ ਤੁਸੀਂ ਕੋਈ ਆਪਣਾ ਨਵਾਂ ਕੰਮ ਸ਼ੁਰੂ ਕਰਨ ਲੱਗਦੇ ਹੋ ਤਾਂ ਮਾਚਿਸ ਦੀਆਂ 4 ਤੀਲੀਆਂ ਨੂੰ ਜਲਾਉਂਦੇ ਹੋਏ ਜਿਹੜੇ ਵੀ ਪਰਮਾਤਮਾ ਨੂੰ ਮੰਨਦੇ ਹੋ, ਦੇਵੀ ਦੇਵਤੇ ਨੂੰ ਮੰਨਦੇ ਹੋ, ਜਿਹੜੇ ਵੀ ਧਰਮ ਨਾਲ ਸੰਬੰਧ ਰੱਖਦੇ ਹੋ, ਉਹਨਾਂ ਦੇ ਅੱਗੇ ਅਰਦਾਸ ਬੇਨਤੀ ਕਰੋ। ਜਦੋਂ ਕੋਈ ਨਵਾਂ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਚਾਰ ਤੀਲੀਆਂ ਨੂੰ ਜਲਾਉਣਾ ਹੈ, ਉਸ ਤੋਂ ਬਾਅਦ ਜਿਹੜੀਆਂ ਚਾਰ ਤੀਲੀਆਂ ਨੂੰ ਜਲਾਇਆ ਹੈ ਉਸ ਨੂੰ ਤੁਸੀਂ ਉਲਟੀਆਂ ਕਰਕੇ ਮਿੱਟੀ ਦੇ ਵਿੱਚ ਗਾੜ ਦਿਓ। ਇਸ ਤਰੀਕੇ ਨਾਲ ਸੰਗਤ ਜੀ, ਇਹ ਤੁਹਾਡੇ ਨਾਲ ਇੱਕ ਛੋਟੀ ਜਿਹੀ ਟਿਪਸ ਸਾਂਝੀ ਕੀਤੀ ਹੈ। ਇਸ ਤੋਂ ਇਲਾਵਾ ਅਸੀਂ ਤੁਹਾਡੇ ਮੇਨ ਉਪਾਅ ਜਿਹੜਾ ਸਾਂਝਾ ਕਰਨ ਵਾਲੇ ਹਾਂ ਮਾਚਿਸ ਦੀ ਡੱਬੀ ਦਾ। ਜਿਵੇਂ ਰਾਹੂ ਦੇ ਮਾੜੇ ਪ੍ਰਭਾਵ ਕਰਕੇ ਆਪਣੇ ਘਰ ਵਿੱਚ ਪਰੇਸ਼ਾਨੀਆਂ ਆਉਂਦੀਆਂ ਹਨ, ਇਸ ਤਰ੍ਹਾਂ ਰਾਹੂ ਜਿਹੜਾ ਹੈ ਪ੍ਰਸੰਨ ਤੇ ਖੁਸ਼ ਹੋ ਜਾਂਦਾ ਹੈ। ਸੰਗਤ ਜੀ, ਭਿਖਾਰੀ ਨੂੰ ਵੀ ਰਾਜਾ ਬਣਾ ਸਕਦਾ ਹੈ। ਜਿਵੇਂ ਕਈ ਵਾਰ ਅਸੀਂ ਸੋਚਦੇ ਹਾਂ ਕਿ ਫਲਾਣੇ ਬੰਦੇ ਦੇ ਕੋਲ ਇੱਕ ਮਹੀਨਾ ਪੈਸਾ ਕਿਵੇਂ ਆ ਗਿਆ। ਸੰਗਤ ਜੀ, ਰਾਹੂ ਖੁਸ਼ ਹੋ ਜਾਵੇ ਤਾਂ ਆਪਣੇ ਆਪ ਹੀ ਤੁਹਾਡੇ ਘਰ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ, ਹਰ ਕੰਮ ਵਿੱਚ ਬਰਕਤ ਪੈ ਜਾਵੇਗੀ। ਰਾਹੂ ਖੁਸ਼ ਕਰਨਾ ਹੈ ਤਾਂ ਇਸ ਉਪਾਅ ਨੂੰ ਕਰਨ ਦੇ ਨਾਲ ਸਾਡੇ ਕੋਲ ਅਚਾਨਕ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ, ਜਿਸ ਨੂੰ ਵੇਖ ਕੇ ਲੋਕ ਕਹਿਣਗੇ ਕਿ ਇਹਨਾਂ ਕੋਲ ਅਚਾਨਕ ਇੰਨਾ ਪੈਸਾ ਕਿੱਥੋਂ ਆ ਗਿਆ, ਤਾਂ ਭੁੱਖੇ ਮਰਦੇ ਸੀ, ਕਿਵੇਂ ਆਇਆ। ਇਸ ਉਪਾਅ ਨੂੰ ਕਰਨ ਨਾਲ ਤੁਸੀਂ ਕੀ ਕਰਨਾ ਹੈ ਕਿ ਇੱਕ ਮਾਚਿਸ ਦੀ ਡੱਬੀ ਲੈਣੀ ਹੈ। ਇੱਕ ਮਾਚਿਸ ਦੀ ਡੱਬੀ ਦੇ ਅੰਦਰ ਇੱਕ ਸਫੇਦ ਚੰਦਨ, ਦੋ ਤਰ੍ਹਾਂ ਦੇ ਆਉਂਦੇ ਹਨ, ਇੱਕ ਲਾਲ ਰੰਗ ਦਾ ਹੁੰਦਾ ਹੈ, ਇੱਕ ਚਿੱਟੇ ਰੰਗ ਦਾ। ਚਿੱਟੇ ਰੰਗ ਦਾ ਚੰਦਨ ਹੋਵੇਗਾ, ਉਸ ਨੂੰ ਆਪਣੇ ਇੱਕ ਲੱਕੜੀ ਲੈਣੀ ਹੈ। ਇੱਕ ਲੱਕੜੀ ਦੇ ਉੱਪਰ ਆਪਾਂ ਨੀਲੇ ਰੰਗ ਦਾ ਸੰਗਤ ਜੀ ਧਾਗਾ ਚੜਾ ਕੇ ਉਸ ਨੂੰ ਲਪੇਟ ਦੇਣਾ ਹੈ। ਚੰਦਨ ਦੀ ਲੱਕੜੀ ਦੇ ਉੱਪਰ ਇਸੇ ਤਰ੍ਹਾਂ ਹੀ ਉਸ ਦੇ ਨਾਲ ਉੱਪਰ ਨੀਲਾ ਧਾਗਾ ਲਪੇਟ ਲਿਆ, ਲਪੇਟ ਕੇ ਉਸ ਨੂੰ ਮਾਚਿਸ ਦੀ ਡੱਬੀ ਜਿਹੜੀ ਹੈ ਉਹਦੇ ਅੰਦਰ ਰੱਖ ਦੇਣਾ ਹੈ। ਸੰਗਤ ਜੀ, ਤੁਸੀਂ ਮਾਚਿਸ ਦੀ ਡੱਬੀ ਦੇ ਵਿੱਚੋਂ ਕੁਝ ਦਿਨ ਕੱਢ ਸਕਦੇ ਹੋ, ਕਿਉਂਕਿ ਜੋ ਇਸ ਵਿੱਚ ਰੱਖਣਾ ਹੈ ਉਹ ਬੜਾ ਹੀ ਸ਼ਾਨ ਦੇ ਨਾਲ ਟਿਕ ਜਾਵੇਗਾ। ਇਸ ਤਰ੍ਹਾਂ ਸੰਗਤ ਜੀ, ਉਸ ਫੈਮਿਲੀ ਨੂੰ ਉਸ ਨੂੰ ਤੁਸੀਂ ਮਾਚਿਸ ਜਦੋਂ ਤੁਸੀਂ ਸਫੇਦ ਰੰਗ ਦਾ ਚੰਦਨ ਵਿੱਚ ਪਾ ਕੇ ਨੀਲੇ ਰੰਗ ਦਾ ਧਾਗਾ ਲਪੇਟ ਕੇ ਰੱਖ ਦਿੰਦੇ ਹੋ, ਇਸ ਦੇ ਵਿੱਚ ਡੱਬੀ ਨੂੰ ਰੱਖਦੇ ਹਾਂ, ਤਾਂ ਇਸ ਕੋਨੇ ਤੋਂ ਭਾਵ ਕਿ ਜੋ ਘਰ ਵਿੱਚ ਸਭ ਤੋਂ ਜ਼ਿਆਦਾ ਪਵਿੱਤਰ ਕੋਨਾ ਹੈ ਉੱਤਰ ਪੂਰਬ ਦਿਸ਼ਾ ਵਿੱਚ, ਇਸ ਨੂੰ ਉਸ ਜਗ੍ਹਾ 'ਤੇ ਰੱਖ ਦੇਣਾ ਹੈ। ਉੱਥੇ ਤੁਸੀਂ ਇਸ ਡੱਬੀ ਨੂੰ ਰੱਖ ਕੇ ਇਸ ਤਰ੍ਹਾਂ ਕਰਕੇ ਦੇਖਣਾ, ਤੁਹਾਡੇ ਘਰ ਵਿੱਚ ਕਿੰਨੀਆਂ ਵੀ ਪਰੇਸ਼ਾਨੀਆਂ ਹੋਣ ਖਤਮ ਹੋ ਜਾਣਗੀਆਂ, ਤੁਹਾਡੇ ਘਰ ਤੋਂ ਬਾਹਰ ਚਲੀਆਂ ਜਾਣਗੀਆਂ। ਨੈਗੇਟਿਵ ਐਨਰਜੀ ਤੁਹਾਡੇ ਘਰ ਤੋਂ ਦੂਰ ਹੋ ਜਾਵੇਗੀ, ਪੋਜ਼ੀਟਿਵ ਐਨਰਜੀ ਤੁਹਾਡੇ ਘਰ ਵਿੱਚ ਆਵੇਗੀ। ਜਿਹੜੇ ਬੱਚੇ ਤੁਹਾਡੇ ਕਹਿਣੇ ਤੋਂ ਬਾਹਰ ਹਨ, ਬੁਰੀਆਂ ਆਦਤਾਂ 'ਚ ਫਸ ਚੁੱਕੇ ਹਨ, ਇਹ ਸਭ ਕੁਝ ਸਹੀ ਹੋ ਜਾਵੇਗਾ। ਸੰਗਤ ਜੀ, ਤੁਹਾਡੇ ਜੀਵਨ ਵਿੱਚ ਸਭ ਕੁਝ ਠੀਕ ਹੁੰਦਾ ਹੋਇਆ ਨਜ਼ਰ ਆਵੇਗਾ। ਤੁਹਾਡੇ ਘਰ ਦੀਆਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ, ਉਹ ਸਭ ਦੂਰ ਹੋ ਜਾਣਗੀਆਂ, ਕਿਉਂਕਿ ਘਰ ਦੀ ਅਲੱਗ ਹੀ ਪਰੇਸ਼ਾਨੀ ਹੁੰਦੀ ਹੈ। ਸੰਗਤ ਜੀ, ਇੱਕ ਛੋਟਾ ਜਿਹਾ ਮਾਚਿਸ ਦੀ ਡੱਬੀ ਦਾ ਘਰੇਲੂ ਤੇ ਸੌਖਾ ਜਿਹਾ ਉਪਾਅ ਤੁਸੀਂ ਜ਼ਰੂਰ ਕਰਕੇ ਦੇਖਣਾ, ਇਸ ਨਾਲ ਤੁਹਾਨੂੰ ਜ਼ਰੂਰ ਫਾਇਦਾ ਹੋਵੇਗਾ। ਜੇਕਰ ਤੁਸੀਂ ਕਿਸੇ ਮੁਸ਼ਕਲ ਪਰੇਸ਼ਾਨੀ ਵਿੱਚ ਫਸੇ ਹੋ, ਤੁਸੀਂ ਇੱਕ ਵਾਰ ਇਸ ਉਪਾਅ ਨੂੰ ਜ਼ਰੂਰ ਕਰਕੇ ਅਜ਼ਮਾ ਕੇ ਜ਼ਰੂਰ ਦੇਖਿਓ, ਤੁਹਾਨੂੰ ਲਾਭ ਜ਼ਰੂਰ ਹੋਵੇਗਾ। ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।